ਵਰਿੰਦਾਵਨ ਤੋਂ ਸੰਤ ਪ੍ਰੇਮਾਨੰਦ ਮਹਾਰਾਜ ਜੀ ਦੇ ਲੱਖਾਂ ਸ਼ਰਧਾਲੂ ਪਾਏ ਜਾਂਦੇ ਨੇ। ਅਜਿਹੇ ਦੇ ਵਿਚਾਲੇ ਪਿਛਲੇ ਦਿਨੀ ਇਹ ਖਬਰ ਆਈ ਸੀ ਕਿ ਸੰਤ ਪ੍ਰੇਮਾਨੰਦ ਮਹਾਰਾਜ ਜੀ ਦੀ ਸਿਹਤ ਵਿਗੜੀ ਹੈ। ਦੱਸ ਦਈਏ ਕਿ ਅ, ਪ੍ਰੇਮਾਨੰਦ ਜੀ ਨੂੰ ਕਿਡਨੀਆਂ ਦੀ ਜੋ ਹੈ ਉਹ ਗੰਭੀਰ ਬਿਮਾਰੀ ਹੈ। ਉਹਨਾਂ ਦੀਆਂ ਦੋਵਾਂ ਹੀ ਕਿਡਨੀਆਂ ਜੋ ਨੇ ਉਹ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਹੀਆਂ, ਤਾਂ ਅਜਿਹੇ ਦੇ ਵਿਚਾਲੇ ਉਹਨਾਂ ਦੀ ਸਿਹਤ ਵਿਗੜਨ ਦੀ ਖਬਰ ਜੋ ਸੀ ਉਹ ਬੀਤੇ ਦਿਨੀ ਸਾਹਮਣੇ ਆਈ ਸੀ। ਇਸੇ ਨੂੰ ਲੈ ਕੇ ਜੋ ਸ਼ਰਧਾਲੂ ਨੇ ਉਹ ਉਹਨਾਂ ਦੀ ਸਿਹਤ ਦੇ ਬਾਰੇ ਚਿੰਤਤ ਨੇ। ਤਾਂ ਅਜਿਹੇ ਦੇ ਵਿਚਾਲੇ ਇੱਕ ਵੀਡੀਓ ਸਾਹਮਣੇ ਆਈ ਹੈ, ਜਿੱਥੇ ਅ, ਮਸ਼ਹੂਰ ਐਕਟਰ ਜੋ ਨੇ ਬਾਲੀਵੁੱਡ ਐਕਟਰ ਐਜਾਜ਼ ਖਾਨ ਨੇ ਇਹ ਵੀਡੀਓ ਸਾਂਝੀ ਕੀਤੀ ਹੈ ਸੋਸ਼ਲ ਮੀਡੀਆ ਤੇ, ਜਿਸ ਦੇ ਵਿੱਚ ਉਹਨਾਂ ਨੇ ਆਪਣੀ ਕਿਡਨੀ ਜੋ ਹੈ ਉਹ ਸੰਤ ਪ੍ਰੇਮਾਨੰਦ ਮਹਾਰਾਜ ਜੀ ਨੂੰ ਦਾਨ ਕਰਨ ਦੀ ਇੱਛਾ ਪ੍ਰਗਟਾਈ ਹੈ। ਦੱਸਦੀ ਕਿ ਇਸ ਤੋਂ ਪਹਿਲਾਂ ਵੀ ਸ਼ਿਲਪਾ ਸ਼ੈਟੀ ਦੇ ਜੋ ਪਤੀ ਰਾਜ ਕੁੰਦਰਾ ਨੇ, ਉਹਨਾਂ ਨੇ ਵੀ ਆਪਣੀ ਕਿਡਨੀ ਦੇਣ ਦੀ ਜੋ ਇੱਛਾ ਸੀ ਉਹ ਜ਼ਾਹਿਰ ਕੀਤੀ ਸੀ, ਪਰ ਹਾਲਾਂਕਿ ਅ, ਸੰਤ ਪ੍ਰੇਮਾਨੰਦ ਮਹਾਰਾਜ ਜੀ ਦੇ ਵੱਲੋਂ ਮਨਾ ਕਰ ਦਿੱਤਾ ਗਿਆ ਸੀ। ਉਹਨਾਂ ਨੇ ਕਿਹਾ ਸੀ ਕਿ ਜਿੰਨੀ ਵੀ ਪ੍ਰਮਾਤਮਾ ਦੇ ਵੱਲੋਂ ਉਹਨਾਂ ਦੀ ਉਮਰ ਲਿਖੀ ਗਈ ਹੈ ਉਹ ਕੇਵਲ ਓਨੀ ਭੋਗਣਾ ਚਾਹਣਗੇ ਤੇ ਉਹ ਕਿਡਨੀ ਜੋ ਹੈ ਨਹੀਂ ਲੈਣਗੇ। ਤਾਂ ਐਜਾਜ਼ ਖਾਨ ਦੀ ਇਹ ਵੀਡੀਓ ਜੋ ਹੈ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਅਜਿਹੀਆਂ ਰੂਹਾਂ ਕਦੀ-ਕਦੀ ਹੀ ਧਰਤੀ ਤੇ ਆਉਂਦੀਆਂ ਨੇ, ਤੇ ਅਜਿਹੇ ਦੇ ਵਿਚਾਲੇ ਜੇਕਰ ਟੈਸਟ ਦੇ ਵਿੱਚ, ਮੈਡੀਕਲ ਟੈਸਟ ਦੇ ਵਿੱਚ ਉਹਨਾਂ ਦੀ ਕਿਡਨੀ ਫਿੱਟ ਪਾਈ ਜਾਂਦੀ ਹੈ ਤਾਂ ਸੰਤ ਪ੍ਰੇਮਾਨੰਦ ਮਹਾਰਾਜ ਜੀ ਨੂੰ ਆਪਣੀ ਕਿਡਨੀ ਜੋ ਹੈ ਉਹ ਜ਼ਰੂਰ ਦਾਨ ਕਰਨਾ ਚਾਹਣਗੇ। ਤਾਂ ਅਜਿਹੇ ਦੇ ਵਿਚਾਲੇ ਸੰਤ ਪ੍ਰੇਮਾਨੰਦ ਮਹਾਰਾਜ ਜੀ ਦੇ, ਕਿਉਂਕਿ ਦੱਸ ਦਈਏ ਕਿ ਉਹਨਾਂ ਦੀ ਸਿਹਤ ਜੋ ਸੀ ਬੀਤੇ ਦਿਨ ਵਿਗੜੀ ਸੀ, ਅਜਿਹੇ ਦੇ ਵਿਚਾਲੇ ਸ਼ਰਧਾਲੂ ਜੋ ਵੀ ਨੇ ਉਹ ਚਿੰਤਾ ਦੇ ਵਿੱਚ ਆਏ ਸੀ, ਤੇ ਅਜਿਹੇ ਦੇ ਵਿਚਾਲੇ ਐਜਾਜ਼ ਖਾਨ ਦੇ ਵੱਲੋਂ ਵੀ ਆਪਣੀ ਕਿਡਨੀ ਜੋ ਹੈ ਉਹ ਦਾਨ ਕਰਨ ਦੀ ਇੱਛਾ ਜੋ ਹੈ ਉਹਨਾਂ ਦੇ ਵੱਲੋਂ ਪ੍ਰਗਟਾਈ ਗਈ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸ਼ਿਲਪਾ ਸ਼ੈਟੀ ਦੇ ਪਤੀ ਰਾਜ ਕੁੰਦਰਾ ਨੇ ਵੀ ਆਪਣੀ ਇੱਛਾ ਜੋ ਸੀ ਉਹ ਪ੍ਰਗਟਾਈ ਸੀ ਕਿ ਉਹ ਆਪਣੀ ਕਿਡਨੀ ਜੋ ਹੈ ਜੇਕਰ ਫਿੱਟ ਬੈਠਦੀ ਹੈ ਤਾਂ ਉਹ ਜ਼ਰੂਰ ਆਪਣੀ ਕਿਡਨੀ ਜੋ ਹੈ ਉਹ ਦਾਨ ਕਰਨਾ ਚਾਹਣਗੇ। ਤਾਂ ਵਰਿੰਦਾਵਨ ਤੋਂ ਸੰਤ ਪ੍ਰੇਮਾਨੰਦ ਮਹਾਰਾਜ ਜੀ ਦੀਆਂ ਦੱਸ ਦਈਏ ਕਿ ਕਾਫੀ ਲੋਕ ਪ੍ਰਸ਼ੰਸਕ ਜੋ ਹੈ ਉਹ ਹੈਗੇ ਨੇ। ਅਜਿਹੇ ਦੇ ਵਿਚਾਲੇ ਉਹਨਾਂ ਦੀਆਂ ਕਈ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਕਿਉਂਕਿ ਉਹਨਾਂ ਦੇ ਵੱਲੋਂ ਕਿਸੇ ਵੀ ਧਰਮ ਦੇ ਖਿਲਾਫ ਜੋ ਹੈ ਕੋਈ ਵੀ ਬਿਆਨ ਨਹੀਂ ਦਿੱਤਾ ਜਾਂਦਾ। ਤਾਂ ਅਜਿਹੇ ਦੇ ਵਿਚਾਲੇ ਲੋਕਾਂ ਵੱਲੋਂ ਉਹਨਾਂ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਉਹਨਾਂ ਦੀਆਂ ਗੱਲਾਂ ਜੋ ਹੈ ਲੋਕਾਂ ਦੇ ਵੱਲੋਂ ਕਾਫੀ ਫੋਲੋ ਕੀਤੀਆਂ ਜਾਂਦੀਆਂ ਨੇ। ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਆਏ ਦਿਨ ਵੀਡੀਓਜ਼ ਜੋ ਨੇ ਉਹ ਵਾਇਰਲ ਹੁੰਦੀਆਂ ਨੇ। ਤਾਂ ਅਜਿਹੇ ਦੇ ਵਿਚਾਲੇ ਐਜਾਜ਼ ਖਾਨ ਦੇ ਵੱਲੋਂ ਵੀ, ਜੋ ਬਾਲੀਵੁੱਡ ਐਕਟਰ ਨੇ, ਉਹਨਾਂ ਦੇ ਵੱਲੋਂ ਆਪਣੀ ਕਿਡਨੀ ਦੇਣ ਦੀ ਇੱਛਾ ਜੋ ਹੈ ਉਹਨਾਂ ਨੇ ਪ੍ਰਗਟਾਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਮੈਡੀਕਲ ਟੈਸਟਾਂ ਦੇ ਵਿੱਚ ਉਹਨਾਂ ਦੀ ਕਿਡਨੀ ਫਿੱਟ ਬੈਠਦੀ ਹੈ ਤਾਂ ਜ਼ਰੂਰ ਸੰਤ ਪ੍ਰੇਮਾਨੰਦ ਮਹਾਰਾਜ ਜੀ ਨੂੰ ਆਪਣੀ ਕਿਡਨੀ ਜੋ ਹੈ ਉਹ ਜ਼ਰੂਰ ਦਾਨ ਕਰਨਾ ਚਾਹਣਗੇ। ਉਹਨਾਂ ਨੇ ਕਿਹਾ ਕਿ ਕਦੀ ਵੀ ਉਹਨਾਂ ਨੇ ਕਿਸੇ ਵੀ ਧਰਮ ਦੇ ਖਿਲਾਫ ਕੁਝ ਬੁਰਾ ਨਹੀਂ ਬੋਲਿਆ, ਨਾ ਹੀ ਕਿਸੇ ਨੂੰ ਕਿਸੇ ਧਰਮ ਦੇ ਖਿਲਾਫ ਭੜਕਾਇਆ। ਤਾਂ ਅਜਿਹੇ ਦੇ ਵਿਚਾਲੇ ਅਜਿਹੇ ਆਚਰਣ ਵਾਲੇ ਵਿਅਕਤੀ ਦੇ ਲਈ ਜੋ ਇੱਕ ਰੱਬੀ ਰੂਹ ਉਹਨਾਂ ਨੂੰ ਕਿਹਾ ਗਿਆ ਹੈ, ਉਹਨਾਂ ਨੂੰ ਆਪਣੀ ਕਿਡਨੀ ਜੋ ਹੈ ਉਹ ਜ਼ਰੂਰ ਦਾਨ ਕਰਨਾ ਚਾਹਣਗੇ। ਹਾਲਾਂਕਿ ਸੰਤ ਪ੍ਰੇਮਾਨੰਦ ਜੀ ਮਹਾਰਾਜ ਦੇ ਵੱਲੋਂ ਪਹਿਲਾਂ ਵੀ ਜੋ ਲੋਕਾਂ ਨੇ ਕਿਡਨੀ ਦੇਣ ਦੀ ਆਫਰ ਦਿੱਤੀ ਸੀ ਉਸ ਨੂੰ ਠੁਕਰਾ ਦਿੱਤਾ ਸੀ ਤੇ ਕਿਹਾ ਸੀ ਕਿ ਜਿੰਨੀ ਪਰਮਾਤਮਾ ਦੇ ਵੱਲੋਂ ਉਹਨਾਂ ਦੀ ਉਮਰ ਲਿਖੀ ਗਈ ਹੈ ਉਹ ਕੇਵਲ ਓਨੀ ਹੀ ਉਮਰ ਭੋਗਣਾ ਚਾਹਣਗੇ।